ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ Organic Farming ਤੇ ਹੈ। ਤੁਸੀਂ ਸੋਸ਼ਲ ਮੀਡੀਆ ਤੇ ਜਾਂ ਆਸੇ-ਪਾਸੇ ਦੇਖਿਆ ਹੋਣਾ ਕਿ ਅੱਜ ਕੱਲ੍ਹ Organic Farming ਹੋ ਰਹੀ ਹੈ, ਜੋ ਬਹੁਤ ਵਧੀਆ ਗੱਲ ਆ, ਜੋ ਆਰਗੈਨਿਕ ਆ ਰਹੀਆਂ ਕ੍ਰੌਪਸ ਆਪਾਂ ਨੂੰ ਆਉਣਾ ਚਾਹੀਦਾ। ਪਰ ਕੀ ਉਹ ਆਰਗੈਨਿਕ ਨੇ, ਸਹੀ ਨੇ? ਇਸ ਤੇ ਆਪਾਂ ਵਿਸ਼ੇ ਤੇ ਗੱਲ ਕਰਾਂਗੇ। ਤੁਸੀਂ ਸਾਰੇ ਪਾਸੇ ਕੋਈ ਵੇਖਦੇ ਆ, ਕਿਤੇ ਕੋਈ ਸਬਜ਼ੀ ਹੈ ਜਾਂ ਕਿਸੇ ਆਪਾਂ ਮੰਡੀ ਜਾਂਦੇ ਆ ਜਾਂ ਆਸੇ-ਪਾਸੇ ਗੱਲ ਸੁਣੀ ਹੈ ਕਿ ਉਹਦੀ ਵੀ ਜਿਹੜੀ ਫਸਲ ਹੈ ਉਹ ਆਰਗੈਨਿਕ ਆ ਜਾਂ ਕੁਛ ਵੀ, ਮਤਲਬ ਉਹ ਕੁਛ ਨਹੀਂ ਪਾ ਰਿਹਾ ਤਾਂ ਉਹਦੇ 'ਚ ਮਤਲਬ ਉਹਦੀ ਕੁਆਲਿਟੀ ਸਹੀ ਹੋਊਗੀ। ਹਾਂ, ਇਹ ਵਧੀਆ ਗੱਲ ਆ, ਜੇ ਆਪਾਂ ਕੁਛ ਕੈਮੀਕਲ ਦੀ ਵਰਤੋਂ ਘੱਟ ਵੀ ਕਰਦੇ ਆ ਤਾਂ ਉਹਦੇ 'ਚ ਬਾਕੀਆਂ ਨਾਲੋਂ ਤਾਂ ਉਹਦੇ 'ਚ ਕੈਮੀਕਲ ਘੱਟ ਹੀ ਹੁੰਦੇ ਨੇ, ਪਰ ਉਹਨੂੰ ਆਪਾਂ ਸਹੀ ਆਰਗੈਨਿਕ ਨਹੀਂ ਕਹਿ ਸਕਦੇ। ਉਹ ਆਪਾਂ ਕਿਉਂ, ਉਹਦੇ ਕਾਰਨ ਕੀ ਹੈ? ਸਹੀ ਜਿਹੜੀ ਆਰਗੈਨਿਕ ਸਰਟੀਫਿਕੇਸ਼ਨ ਆ, ਮਤਲਬ ਤੁਹਾਨੂੰ ਇੱਕ ਜੇ ਆਪਾਂ ਉਹਨੂੰ ਆਰਗੈਨਿਕ ਮੰਨੀਏ ਪੇਪਰਾਂ ਤੌਰ ਤੇ, ਮਤਲਬ ਕਿ ਉਹ ਸਰਟੀਫਾਈਡ ਹੈ, ਤਾਂ ਇੱਕ ਫਸਲ ਨੂੰ 2 ਤੋਂ 3 ਸਾਲ ਲੱਗਦੇ ਆ ਇੱਕ ਵਾਹਣ 'ਚ ਮਤਲਬ ਸਰਟੀਫਾਈਡ ਹੋਣ ਤੇ ਔਨ ਪੇਪਰਸ, ਕਿ ਆਪਾਂ ਨੂੰ ਅਪਰੂਵਲ ਹੋ ਜਾਂਦੀ ਆ, ਹਾਂ ਇਹਨੂੰ ਆਪਾਂ ਆਰਗੈਨਿਕ ਕਹਿ ਸਕਦੇ ਆ। ਪਰ ਉਹਦੇ ਤੇ ਵੀ ਆਪਣੇ ਕਈ ਹੁਣ 1 ਸਾਲ ਤੋਂ ਬਾਅਦ ਆਪਾਂ ਰੱਖ ਲਓ ਕੋਈ ਸਬਜ਼ੀ ਆ ਜਾਂ ਕੋਈ ਫਸਲ ਆ, ਆਪਾਂ 6 ਮਹੀਨੇ 'ਚ ਉਹਦੇ 'ਚ ਕੁਝ ਨਹੀਂ ਪਾਇਆ ਤੇ ਆਪਾਂ ਉਹਨੂੰ ਕਹਿ ਦਿੰਦੇ ਆ ਇਹ ਆਰਗੈਨਿਕ ਹੈ। ਨਹੀਂ, ਆਪਾਂ ਉਹਨੂੰ ਟੋਟਲੀ ਆਰਗੈਨਿਕ ਨਹੀਂ ਕਹਿ ਸਕਦੇ, ਕਿਉਂਕਿ ਉਹਦੇ 'ਚ ਵੀ ਉਹਦਾ ਆਪਾਂ ਪਾਸਟ ਨਹੀਂ ਦੇਖਿਆ, ਸੀਡ ਦਾ ਪਾਸਟ ਕੀ ਹੈ, ਉਹ ਸੀਡ ਤੁਸੀਂ ਕਿੱਥੋਂ ਲਿਆ ਸੀ। ਤੁਸੀਂ ਫੋਰ ਐਗਜ਼ਾਮਪਲ ਕਣਕ ਲੈ ਲਓ, ਕਣਕ ਦਾ ਸੀਡ ਤੁਸੀਂ ਜੇ ਆਪਦੇ ਘਰੋਂ ਚੱਕ ਕੇ ਬੀਜਤਾ, ਉਹ 'ਚ ਵੀ ਤਾਂ ਕੈਮੀਕਲ ਸੀਗਾ, ਜਾਂ ਉਹ ਜਿਹੜਾ ਖੇਤ ਆ ਉਹ 'ਚ ਵੀ ਤਾਂ ਕੈਮੀਕਲ ਪੁਰਾਣਾ ਪਿਆ ਹੀ ਹੈ। ਹਾਂ, ਲਗਾਤਾਰ ਤੁਸੀਂ 3 ਸਾਲ ਉਹ ਸੀਡ ਤੋਂ ਸੀਡ ਜਾਂ ਉਧਰ ਆਪਣਾ ਹੋ ਰਿਹਾ ਤਾਂ ਉਹਨੂੰ ਆਪਾਂ ਔਨ ਆ ਪੇਪਰ ਕਹਿ ਸਕਦੇ ਹਾਂ ਆਰਗੈਨਿਕ, ਪਰ ਜੇ ਆਪਾਂ ਉਵੇਂ ਟੈਸਟ ਕਰਾਂਗੇ ਤਾਂ ਉਹਦੇ 'ਚ ਵੀ ਕੈਮੀਕਲ ਦੀ ਮਾਤਰਾ ਆਊਗੀ। ਹੁਣ ਇਹਦੇ 'ਚੋਂ ਆਪਾਂ ਕਿਵੇਂ ਮਤਲਬ ਸਹੀ ਆਰਗੈਨਿਕ ਦੇ ਆਪਾਂ ਆਰਗੈਨਿਕ ਕ੍ਰੌਪ ਲੈ ਸਕਦੇ ਹਾਂ? ਬਹੁਤ ਸਾਰੀਆਂ ਐਗਜ਼ਾਮਪਲਾਂ ਨੇ, ਇੱਕ ਤੁਹਾਨੂੰ ਐਗਜ਼ਾਮਪਲਾਂ ਦਿੰਦਾ। ਆਪਣੇ ਪੰਜਾਬ 'ਚ ਪਿੰਗਲਵਾੜਾ ਆਰਗੈਨਿਕ ਫਾਰਮ ਆ, ਉਹਦੀ ਤੁਸੀਂ ਹਿਸਟਰੀ ਦੇਖੋ, ਪਿਛਲੇ 50-60 ਸਾਲਾਂ ਤੋਂ ਅੱਵਲ ਤਾਂ ਜ਼ਿਆਦਾ ਹੀ ਉੱਥੇ Organic Farming ਹੋ ਰਹੀ ਹੈ। ਉਹਨਾਂ ਦਾ ਸੀਡ ਦੀ ਹਿਸਟਰੀ ਵੀ ਹੈ, ਉੱਥੋਂ ਤੁਸੀਂ ਆਪਦੇ ਵਾਸਤੇ ਕੋਈ ਕ੍ਰੌਪ ਆ ਜਾਂ ਕੁਛ ਲੈ ਕੇ ਆ ਸਕਦੇ ਹੋ। ਆਪਣੇ ਇੰਡੀਆ 'ਚ ਜੋ ਆਰਗੈਨਿਕ ਸਟੇਟਸ ਨੇ, ਪੰਜਾਬ ਤਾਂ ਉਹਦੇ 'ਚ ਸ਼ਾਇਦ ਨਾ ਹੀ ਆਵੇ, ਬਹੁਤ ਘੱਟ ਮਾਤਰਾ 'ਚ ਆ। ਮੱਧਿਆ ਪ੍ਰਦੇਸ਼, ਸਿੱਕਿਮ, ਰਾਜਸਥਾਨ ਤੇ ਮਹਾਰਾਸ਼ਟਰ, ਇਹਨਾਂ 'ਚ Organic Farming ਹੁੰਦੀ ਹੈ ਜ਼ਿਆਦਾ। ਜਿਹੜਾ ਮੱਧਿਆ ਪ੍ਰਦੇਸ਼ ਆ, ਇਹਦੀ 40% ਕੰਟਰੀਬਿਊਸ਼ਨ ਆ Organic Farming 'ਚ, ਜੇ ਆਲ ਓਵਰ ਇੰਡੀਆ ਦੀ ਆਪਾਂ ਗੱਲ ਕਰੀਏ। ਹੁਣ ਆਪਣੇ ਕਈ ਵੀਰ ਭਰਾ ਆਪਣੇ ਕਹਿ ਦਿੰਦੇ ਆ, ਮੈਂ ਤਾਂ ਆਰਗੈਨਿਕ ਦੀ ਕਣਕ ਲੈ ਕੇ ਆਇਆ ਰਾਜਸਥਾਨ ਤੋਂ, ਮੈਂ ਤਾਂ MP ਤੋਂ ਲੈ ਆਇਆ। ਉਹ ਸਿਰਫ ਐ ਲਿੰਕ ਟੂ ਲਿੰਕ, ਜਿਵੇਂ ਕਿਸੇ ਗੁਆਂਢੀ ਨੇ ਲੈ ਆਂਦੀ। ਜਿਹੜੇ ਆਰਗੈਨਿਕ ਫਾਰਮ ਨੇ ਉਹ ਸਰਟੀਫਾਈਡ ਨੇ, ਜਿੱਥੋਂ ਤੁਸੀਂ ਲੈ ਕੇ ਆ ਰਹੇ ਹੋ, ਕੀ ਕਦੇ ਤੁਸੀਂ ਚੈੱਕ ਕੀਤਾ ਵੀ ਉਹ ਸਰਟੀਫਾਈਡ ਹੈ ਕਿ ਨਹੀਂ?
ਸੋ ਮੇਰੀ ਬੇਨਤੀ ਹੈ ਕਿ ਜਿਹੜੇ Organic Farming ਆਪ ਵੀ ਕਰ ਰਹੇ ਆ ਖੁਦ, ਉਹਨਾਂ ਨੂੰ ਇਹ ਬੇਨਤੀ ਹੈ ਕਿ ਜੇ ਤੁਸੀਂ Organic Farming start ਹੀ ਕਰ ਲਈ ਹੈ ਤਾਂ ਉਹਨੂੰ ਉਸੇ ਖੇਤ 'ਚ ਲਗਾਤਾਰ ਚੱਲਣ ਦਿਓ। ਜਿਵੇਂ 3 ਸਾਲ ਤਾਂ ਉਹ ਪੇਪਰਾਂ 'ਚ ਹੋ ਜਾਊਗੀ ਸਰਟੀਫਾਈਡ, ਉਸ ਤੋਂ ਬਾਅਦ ਵੀ ਉਹਨੂੰ ਚੱਲਣ ਦਿਓ। ਇੱਦਾਂ ਨਹੀਂ ਕਿ ਆਪਾਂ ਆਹ ਵਾਹਣ 'ਚ ਹੁਣ ਸਟਾਰਟ ਕਰ ਲਈ ਤਾਂ ਆਪਾਂ ਫਿਰ ਦੂਜੇ ਵਾਹਣ 'ਚ ਕਰ ਦਈਏ, ਐਂ ਨਹੀਂ ਹੁੰਦਾ। ਜਿਹੜੀ ਸਹੀ ਆਰਗੈਨਿਕ ਆ ਉਹ ਇੱਕ ਹੀ ਮਿੱਟੀ 'ਚ, ਉਸੇ ਜ਼ਮੀਨ 'ਚ ਉਹ ਕੈਮੀਕਲ ਹੌਲੀ ਹੌਲੀ ਖਤਮ ਹੋਣਗੇ, ਫਿਰ ਉਸ 'ਚ ਉਹ ਆਰਗੈਨਿਕ ਕ੍ਰੌਪ ਹੋਣਾ ਸਟਾਰਟ ਹੋਊਗੀ। ਆਰਗੈਨਿਕ ਦੇ ਜੋ ਤੁਸੀਂ ਚਲੋ ਖਾਦਾਂ ਆਪਣੇ ਯੂਜ਼ ਹੁੰਦੀਆਂ ਉਹ 'ਚ ਹੋਣਗੀਆਂ। ਨਾਲੇ ਜੇ ਆਪਾਂ ਇੱਕਦਮ ਕੋਈ Organic Farming start ਕਰਦੇ ਆਪਣੇ ਖੇਤ 'ਚ, ਉਹਦੀ ਈਲਡ ਘੱਟ ਹੀ ਹੁੰਦੀ ਹੈ, ਉਹਦੀ ਫਸਲ ਕੇਰਾਂ ਘੱਟ ਹੋਊ, ਕਿਉਂਕਿ ਉਹ ਖੇਤ ਨੂੰ ਕੈਮੀਕਲਾਂ ਦੀ ਆਦਤ ਪੈ ਚੁੱਕੀ ਹੈ। ਸੋ ਆਪਾਂ 6 ਮਹੀਨਿਆਂ 'ਚ ਉਹਨੂੰ ਆਰਗੈਨਿਕ ਦਾ ਬੈਚ ਨਾ ਦਈਏ। ਸਾਡੀ ਇਹ ਬੇਨਤੀ ਹੈ ਕਿ ਆਪਾਂ ਚਲੋ ਜਾਂਦੇ ਹਾਂ ਵੀ ਸਾਡਾ ਆਰਗੈਨਿਕ ਹੋ ਗਿਆ, ਉਹਨੂੰ ਆਪਾਂ 6 ਮਹੀਨਿਆਂ 'ਚ ਉਹਨੂੰ ਆਰਗੈਨਿਕ ਨਾ ਕਹੀਏ। ਘੱਟੋ ਘੱਟ 3 ਸਾਲ ਉਹਨੂੰ ਆਪਾਂ, ਉਸ ਤੋਂ ਬਾਅਦ ਉਹ ਸਰਟੀਫਾਈਡ ਹੋਊਗਾ, ਉਸ ਤੋਂ ਬਾਅਦ ਵੀ 1-2 ਸਾਲ ਸਹੀ ਲੱਗ ਜਾਣਗੇ ਉਹਨੂੰ ਕੈਮੀਕਲ ਨੂੰ ਬਿਲਕੁਲ ਉਹਦੇ ਚੋਂ ਬਾਹਰ ਆਉਣ ਨੂੰ। ਸੋ ਇਹ ਚੀਜ਼ ਚੰਗੀ ਆ ਜਿਹੜੇ ਸਟਾਰਟ ਕਰ ਰਹੇ ਆ, ਕੋਈ ਗੱਲ ਨਹੀਂ। ਜਿਵੇਂ ਬਾਕੀ ਜਿਵੇਂ ਕੋਈ ਸਬਜ਼ੀਆਂ ਜਾਂ ਹੋਰ ਆ, ਜੇ ਤੁਸੀਂ ਕੈਮੀਕਲ ਨਹੀਂ ਵੀ ਪਾ ਰਹੇ, ਚਲੋ ਹੇਠਾਂ ਆਪਣਾ ਪੁਰਾਣਾ ਕੈਮੀਕਲ ਪਿਆ, ਪਰ ਉਹਦੇ 'ਚ ਕੈਮੀਕਲ ਦੀ ਮਾਤਰਾ ਤਾਂ ਘੱਟ ਆਊਗੀ ਨਾ। ਸੋ ਮੇਰੀ ਇਹੀ ਬੇਨਤੀ ਆ ਕਿ ਜੋ ਵੀ ਬੰਦੇ ਆਪਣੇ ਕਿਸਾਨ ਵੀਰ ਕੋਈ ਰਾਜਸਥਾਨ ਤੋਂ, ਕੋਈ ਕਿਤੋਂ ਵੀ ਕੋਈ ਨਾਮ ਦੇ ਕਰਕੇ ਜਿਹੜੀ ਆਰਗੈਨਿਕ ਦੀ ਕਣਕ ਲਿਆਉਂਦੇ ਆ ਜਾਂ ਹੋਰ ਲਿਆਉਂਦੇ ਆ, ਉਹ ਸਿਰਫ ਇੱਕ ਵਾਰੀ ਆਪਦੀ ਜਾਂਚ ਕਰਕੇ ਕਿ ਉਹ ਫਰਮ ਸਰਟੀਫਾਈਡ ਆ ਜਾਂ ਉਹਦਾ ਫਾਰਮ ਕਿੱਥੇ ਆ, ਉਹਨੇ ਕਦੋਂ ਸਟਾਰਟ ਕੀਤਾ ਸੀ, ਸਾਰੀ ਹਿਸਟਰੀ ਜਾਣ ਕੇ ਹੀ। ਕਿਉਂਕਿ ਜਿਹੜਾ ਆਰਗੈਨਿਕ ਤੁਸੀਂ ਲੈਂਦੇ ਹੋ, ਕੋਈ ਵੀ ਕਣਕ ਲੈਂਦੇ ਹੋ, ਉਹਦਾ ਰੇਟ ਲਗਭਗ ਦੁੱਗਣਾ ਭਰਦੇ ਆਪਾਂ। ਜਦੋਂ ਰੇਟ ਹੀ ਆਪਾਂ ਉਹਦਾ ਦੁੱਗਣਾ ਭਰਨਾ ਤਾਂ ਆਪਾਂ ਫਿਰ ਉਹਦੀ ਜਾਣਕਾਰੀ ਲੈ ਕੇ ਹੀ ਆਪਾਂ ਉਹ ਜਿਹੜਾ ਉਹਦਾ ਜਿਹੜੀ ਕ੍ਰੌਪ ਉਹ ਆਪਾਂ ਲਈਏ। ਧੰਨਵਾਦ।